ਪੰਜਾਬ ਪਾਵਰਕਾਮ ਦੇ ਠੇਕਾ ਮੁਲਾਜ਼ਮ ਜਿਨ੍ਹਾਂ ਨੂੰ 10-10, 12-12 ਸਾਲ ਹੋ ਗਏ ਹੈ, ਉਹਨਾਂ ਨੂੰ ਕੰਪਨੀਆਂ ਕਿਸ ਤਰ੍ਹਾਂ ਉਹਨਾਂ ਦਾ ਸ਼ੋਸ਼ਣ ਕਰ ਰਹੀਆਂ ਹੈ। 10,000 ਰੁਪਏ ਦੇ ਵਿੱਚ ਇਸ ਮਹਿੰਗਾਈ ਦੇ ਅੰਦਰ ਗੁਜ਼ਾਰਾ ਨਹੀਂ ਹੋ ਸਕਦਾ। ਮਜਬੂਰ ਹੋ ਕੇ ਮੁਲਾਜ਼ਮਾਂ ਨੂੰ ਪ੍ਰਦਰਸ਼ਨ ਕਰਨਾ ਪੈਂਦਾ ਹੈ। ਸਰਕਾਰ ਕੀ ਜਿਹੜੀ ਨੀਤੀਆਂ ਹੈ, ਮੁਲਾਜ਼ਮ ਵਿਰੋਧੀ ਨੀਤੀਆਂ ਕਰਕੇ ਅੱਜ ਪੰਜਾਬ ਦਾ ਨੌਜਵਾਨ ਕਿਸ ਤਰ੍ਹਾਂ ਵਿਦੇਸ਼ਾਂ ਵੱਲ ਭੱਜਦਾ ਹੈ ਜਾਂ ਮੰਨ ਲਓ ਕਈ ਉਹਨਾਂ ਦੀ ਜ਼ਿੰਦਗੀ ਕਿਸ ਤਰ੍ਹਾਂ ਪ੍ਰਭਾਵਿਤ ਹੋ ਰਹੀ ਹੈ ਜਾਂ ਉਹ ਨਸ਼ੇ ਵਾਲੇ ਪਾਸੇ ਤੁਰਦਾ ਹੈ। ਇਸ ਕਰਕੇ ਸਰਕਾਰ ਨੂੰ ਚਾਹੀਦਾ ਕਿ ਨੌਜਵਾਨਾਂ ਦਾ ਭਵਿੱਖ ਚੰਗਾ ਹੋਵੇ। ਜਿਹੜੇ ਨੌਜਵਾਨ ਕਈ ਕਈ ਸਾਲਾਂ ਤੋਂ ਨੌਕਰੀਆਂ ਕਰ ਰਹੇ ਹੈ, ਉਹਨਾਂ ਨੂੰ ਪੂਰੀ ਤਨਖਾਹ ਦਿੱਤੀ ਜਾਵੇ ਤਾਂ ਕਿ ਉਨਕੇ ਪਰਿਵਾਰ ਦਾ ਪਾਲਣ ਪੋਸ਼ਣ ਵੀ ਹੋ ਸਕੇ। ਨਹੀਂ ਤਾਂ ਇਹ ਮੁਲਾਜ਼ਮ ਆਉਣ ਵਾਲੇ ਸਮੇਂ 'ਚ ਆਪਣਾ ਸੰਘਰਸ਼ ਔਰ ਤਿੱਖਾ ਕਰਨਗੇ, ਜਿਸ ਕੀ ਜ਼ਿੰਮੇਵਾਰੀ ਸਰਕਾਰ ਤੇ ਪਾਵਰਕਾਮ ਮੈਨੇਜਮੈਂਟ ਦੀ ਹੋਣੀ ਹੈ।
ਮੇਰਾ ਨਾਮ ਜਗਤਾਰ ਸਿੰਘ ਹੈ ਜੀ। ਅਸੀਂ ਪਾਵਰਕਾਮ ਐਂਡ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ ਪੰਜਾਬ ਜੀ।
ਹਾਂ, ਕਿਹੜੇ ਜਥੇਬੰਦੀ ਕਿਹੜੀ ਹੈ ਤੁਹਾਡੀ? ਪ੍ਰਦਰਸ਼ਨ ਕਿਉਂ ਕਰਨਾ ਪੈ ਰਿਹਾ ਤੁਹਾਨੂੰ?
ਇਹ ਪ੍ਰਦਰਸ਼ਨ ਸਰ ਸਾਨੂੰ ਸਰਕਾਰ ਨੂੰ ਵੀ ਭਲੀ ਭਾਂਤੀ ਪਤਾ ਵੀ ਜਿਹੜੇ ਬਿਜਲੀ ਬੋਰਡ ਦੇ ਵਿੱਚ ਕੱਚੇ ਮੁਲਾਜ਼ਮ ਆ, ਬੜੇ ਲੰਮੇ ਸਮੇਂ ਤੋਂ ਇਹ ਕੱਚੇ ਮੁਲਾਜ਼ਮ ਠੇਕੇ ਤੇ ਕੰਮ ਕਰ ਰਹੇ ਆ। ਸਾਡੀ ਤਾਂ ਸਾਡੇ ਮੁਲਾਜ਼ਮ ਹੋਣੇ ਘੱਟੋ ਘੱਟ 6-7 ਹਜ਼ਾਰ ਮੁਲਾਜ਼ਮ ਪੂਰੇ ਪੰਜਾਬ ਦੇ ਵਿੱਚ ਹੈ ਜੀ।
ਕਿੰਨੇ ਕੁ ਮੁਲਾਜ਼ਮ ਹੋਣੇ ਤੁਹਾਡੇ?
ਪਰ ਸਰਕਾਰ ਨੇ ਸਾਨੂੰ ਪੱਕਾ ਕਰਨ ਦੀ ਬਜਾਏ ਇੱਕ ਨਵਾਂ ਪੈਂਤੜਾ ਕੱਢ ਮਾਰਿਆ। ਸਰਕਾਰ ਹੁਣ ਜਿਹੜੇ ਰਿਟਾਇਰ ਹੋਏ ਹੋਏ ਮੁਲਾਜ਼ਮ ਹੈ, ਉਹਨਾਂ ਨੇ ਚਿੱਠੀ ਕੱਢੀ ਆ ਵੀ ਜਿਹੜੇ ਰਿਟਾਇਰ ਹੋਏ ਮੁਲਾਜ਼ਮ ਆ ਉਹ ਦੁਬਾਰ ਤੋਂ ਠੇਕੇ ਤੇ ਰੱਖ ਸਕਦੇ ਆ, ਵੀ ਠੇਕੇ ਤੇ ਜਿਸ ਵੀ ਮੁਲਾਜ਼ਮ ਨੇ ਰਹਿਣਾ ਉਹ ਨੋਟੀਫਿਕੇਸ਼ਨ ਜਾਰੀ ਕਰਤੇ ਆ ਵੀ ਉਹ ਮਹਿਕਮੇ 'ਚ ਰਹਿ ਸਕਦਾ। ਜਦੋਂ ਕਿ ਅਸੀਂ ਬੜੇ ਜੋ ਟਾਈਮ ਤੋਂ ਇਹੀ ਮੰਗ ਕਰ ਰਹੇ ਹਾਂ ਕਿ ਜਿਹੜੇ ਅਸੀਂ ਕੱਚੇ ਮੁਲਾਜ਼ਮ ਆ, ਸਾਨੂੰ ਪਹਿਲ ਦੇ ਆਧਾਰ ਤੇ, ਤਜਰਬੇ ਦੇ ਆਧਾਰ ਤੇ ਪੱਕਾ ਕੀਤਾ ਜਾਵੇ। ਇਹ ਕਰਨ ਦੀ ਬਜਾਏ ਸਰਕਾਰ ਸਾਡੇ ਨਾਲ ਚਾਲਾਂ ਖੇਡ ਰਹੀ ਆ। ਪਰ
ਕਿੰਨੇ ਕਿੰਨੇ ਸਾਲ ਹੋ ਗਏ ਤੁਹਾਨੂੰ ਲੱਗੇ ਨੂੰ?
ਸਾਨੂੰ ਸਰ ਕਿਸੇ ਨੂੰ 10 ਸਾਲ ਹੋ ਗਏ, ਕਿਸੇ ਨੂੰ 8 ਸਾਲ ਹੋ ਗਏ, ਕਿਸੇ ਨੂੰ 5 ਸਾਲ ਹੋ ਗਏ, ਕਿਸੇ ਨੂੰ 12 ਸਾਲ ਹੋ ਗਏ। ਅਲੱਗ-ਅਲੱਗ ਸਮੇਂ ਤੋਂ ਅਸੀਂ ਬੜੇ ਲੰਮੇ ਸਮੇਂ ਤੋਂ ਠੇਕੇ ਤੇ ਭਰਤੀ ਹਾਂ ਜੀ, ਠੇਕੇ ਤੇ ਕੰਮ ਕਰ ਰਹੇ ਹਾਂ। ਸਰਕਾਰ ਸਾਡੀ ਇੱਕ ਨਹੀਂ ਸੁਣਦੀ ਤੇ ਬਜਾਏ ਸਾਡੇ ਉਲਟ ਇਹ ਫਰਮਾਨ ਜਾਰੀ ਕਰਤੇ ਆ ਵੀ ਜਿਹੜੇ ਪਹਿਲੀ ਰਿਟਾਇਰ ਹੋਏ ਮੁਲਾਜ਼ਮ ਹੈ ਸਰਕਾਰੀ, ਉਹਨਾਂ ਨੂੰ ਦੁਬਾਰਾ ਠੇਕੇ ਤੇ ਭਰਤੀ ਕਰ ਰਹੀ ਹੈ ਸਰਕਾਰ।
ਇਹ ਗੱਲ ਹੈ ਜੀ, ਅਸੀਂ ਬਿਜਲੀ ਬੋਰਡ ਦੇ ਵਿੱਚ ਇਸ ਵੇਲੇ ਪਹਿਲਾਂ 35 ਸਾਲ ਬਿਜਲੀ ਬੋਰਡ ਦੇ ਵਿੱਚ ਸਰਵਿਸ ਕਰਕੇ ਅੱਜ ਅਸੀਂ ਰਿਟਾਇਰ ਹੋਏ ਹਾਂ। ਪਰ ਅਸੀਂ ਵਾਰ-ਵਾਰ ਇਹ ਮੰਗ ਕਰਦੇ ਹਾਂ ਕਿ ਇਹ ਸਾਡੇ ਬੱਚੇ ਨੇ। ਅਸੀਂ 35 ਸਾਲ ਬਿਜਲੀ ਬੋਰਡ ਦੀ ਨੌਕਰੀ ਕਰਕੇ ਅੱਜ ਅਸੀਂ ਆਪਣੀਆਂ ਪੈਨਸ਼ਨਾਂ ਲੈ ਰਹੇ ਹਾਂ, ਪਰ ਇਹ ਬੱਚਿਆਂ ਦਾ ਗਲ ਘੁੱਟਣਾ ਚਾਹੁੰਦੀ ਆ ਇਹ ਪਾਵਰ ਕਾਰਪੋਰੇਸ਼ਨ ਦੀ ਮੈਨੇਜਮੈਂਟ ਤੇ ਪੰਜਾਬ ਸਰਕਾਰ ਦੇ ਜਿਹੜੇ ਰਵੱਈਏ ਆ। ਇਹ ਮੁਲਾਜ਼ਮ ਜਿਹੜੇ ਕੋਈ 8 ਸਾਲ ਤੋਂ, ਕੋਈ 10 ਸਾਲ ਤੋਂ ਲਗਾਤਾਰ ਇੱਥੇ ਠੇਕੇਦਾਰੀ ਸਿਸਟਮ ਦੇ ਵਿੱਚ ਕੰਮ ਕਰਦੇ ਆ ਤੇ ਬੋਰਡ ਦੇ ਜੋ ਲਾਅ ਨੇ ਇਹਨਾਂ ਨੇ ਰੱਖੇ ਵੀ ਜਿਹੜਾ ਠੇਕੇਦਾਰ ਹੈ ਉਹ ਘੱਟ ਤੋਂ ਘੱਟ ਇੱਕ ਮੁਲਾਜ਼ਮ ਦੀ ਜਿਹੜੀ ਤਨਖਾਹ ਉਹ 15-15, 16-16 ਹਜ਼ਾਰ ਰੁਪਈਆ ਲੈ ਕੇ ਤੇ ਇਹਨਾਂ ਨੂੰ 9-10 ਹਜ਼ਾਰ ਰੁਪਈਆ ਦਿੰਦੇ ਆ। ਸੋ ਇਸ ਕਰਕੇ ਅਸੀਂ ਆਨੇ ਆ ਵੀ ਇਹ ਬੱਚਿਆਂ ਦੇ ਉੱਤੇ ਸਰਾਸਰ ਧੱਕਾ ਹੋ ਰਿਹਾ।
ਇਹ ਜਿਹੜੀ ਆਊਟਸੋਰਸ ਕੰਪਨੀਆਂ ਬਣਾਈ ਹੈ, ਸ਼ੋਸ਼ਣ ਕਰ ਰਹੀ ਹੈ।
ਹਾਂਜੀ, ਇਹ ਜਦੋਂ ਤੋਂ ਵੀ ਬਿਜਲੀ ਬੋਰਡ ਦਾ ਅਦਾਰਾ ਸ਼ੁਰੂ ਹੋਇਆ, ਉਦੋਂ ਬਾਅਦ ਇਹਨਾਂ ਨੇ ਗੱਲ ਕੀ ਜਿਹੜੀ ਭਰਤੀ ਆ ਉਹ 86 ਤੋਂ ਲਗਾਤਾਰ ਬੰਦ ਕੀਤੀ ਆ ਤੇ ਉਹ ਠੇਕੇਦਾਰੀ ਸਿਸਟਮ ਜਿਹੜਾ ਠੇਕੇਦਾਰ ਜਿਹੜੀਆਂ ਇਹ ਸਰਕਾਰਾਂ ਨੇ ਜਾਂ ਸਾਡੀ ਪਾਵਰ ਕਾਰਪੋਰੇਸ਼ਨ ਦੀ ਮੈਨੇਜਮੈਂਟ ਹੈ, ਇਹ ਠੇਕੇਦਾਰਾਂ ਨੂੰ ਗਾਂਹ ਅੱਗੇ ਪਾਵਰ ਕਾਰਪੋਰੇਸ਼ਨ ਦੀ ਜਿਹੜੀਆਂ ਜਿੰਨੇ ਵੀ ਇਹ ਠੇਕੇਦਾਰੀ ਸਿਸਟਮ ਹੈ ਉਹ ਲਾਗੂ ਕਰ ਰਹੇ ਆ। ਸੋ
8-10 ਹਜ਼ਾਰ में आज के ਟਾਈਮ ਗੁਜ਼ਾਰਾ ਹੋ ਸਕਦਾ ਹੈ ਇਤਨੀ ਮਹਿੰਗਾਈ ਦੇ?
ਨਾ ਜੀ, ਕੋਈ ਗੁਜ਼ਾਰਾ ਕਿੱਥੇ ਹੋ ਰਿਹਾ ਜੀ? ਤੁਹਾਨੂੰ ਪਤਾ ਹੈ ਕਿ ਅੱਜ ਜਿਹੜੇ ਮੁਲਾਜ਼ਮ, ਜਿਹੜੇ ਪੱਕੇ ਮੁਲਾਜ਼ਮ ਨੇ, ਕੋਈ 70,000, ਕੋਈ 80,000, ਕੋਈ ਲੱਖ, ਕੋਈ ਸਵਾ ਲੱਖ ਤੱਕ ਤਨਖਾਹਾਂ ਲੈਂਦੇ ਆ। ਇਹ ਵਿਚਾਰੇ 8-10 ਹਜ਼ਾਰ ਦੇ ਨਾਲ ਕੀ ਇਹ ਆਪਣੇ ਬੱਚੇ ਪਾਲ ਲੈਣਗੇ, ਕੀ ਆਪਣੀ ਇਹ ਰੁਜ਼ਗਾਰ ਜਿਹੜਾ ਉਹ ਪੂਰਾ ਕਰ ਲੈਣਗੇ? ਸੋ ਇਸ ਕਰਕੇ ਅਸੀਂ ਮੰਗ ਕਰਦੇ ਹਾਂ, ਅਸੀਂ ਬਿਜਲੀ ਬੋਰਡ ਦੇ ਵਿੱਚ ਸਰਵਿਸ ਹੋ ਕਰਕੇ ਰਿਟਾਇਰ ਹੋ ਕੇ ਵੀ ਇਹ ਬੇਨਤੀ ਕਰਦੇ ਹਾਂ ਕਿ ਇਹ ਬੱਚਿਆਂ ਨੂੰ ਪੱਕੇ ਕੀਤਾ ਜਾਏ, ਇਹਨਾਂ ਨੂੰ ਜਿਹੜਾ ਹੱਕ ਸੱਚ ਇਨਸਾਫ ਦਾ ਜਿਹੜਾ ਉਹ ਇਨਸਾਫ ਦਿੱਤਾ ਜਾਏ। ਸੋ ਇੰਨਾ ਕੁਝ ਕਹਿੰਦੇ ਹੋਏ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.